ਧੰਨ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਾਫੀ ਹੋ ਗਿਆ ਹੈ, ਪਰ ਮੈਂ ਸੰਗਤਾਂ ਦਾ ਧੰਨਵਾਦੀ ਵੀ ਹਾਂ ਤੇ ਅਗਾਂਹ ਵੀ ਬੇਨਤੀ ਕਰਾਂਗਾ ਕਿ ਕੁਝ ਸਮਾਂ ਇਸੇ ਤਰ੍ਹਾਂ ਸਜੇ ਰਹੋ। ਇੱਕ ਹੋਰ ਬੇਨਤੀ ਹੈ ਕਿ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੇ ਆਪਣੇ ਜਦੋਂ ਉਹਨਾਂ ਨੂੰ ਫਾਂਸੀ ਦਾ ਜ਼ਾਲਮ ਸਰਕਾਰ ਨੇ ਹੁਕਮ ਚਾੜਿਆ ਸੀ ਤਾਂ ਉਹਨਾਂ ਨੇ ਇੱਕ ਕੌਮ ਨੂੰ ਬੇਨਤੀ ਕੀਤੀ ਸੀ ਕਿ ਜਿੱਥੇ ਜਿੱਥੇ ਵੀ ਖਾਲਸਾ ਪੰਥ ਵਸਦਾ ਹੈ, ਉਹ ਜੋ ਮੇਰੀ ਸੋਚ ਨਾਲ ਸੋਚ ਮੇਲ ਖਾਂਦਾ ਹੈ, ਖਾਲਸਾ ਪੰਥ ਦਾ ਜੋ ਵੀ ਜੀ, ਉਹ ਆਪਣੇ ਘਰਾਂ ਤੇ, ਆਪਣੇ ਸਿਰਾਂ ਤੇ, ਆਪਣੇ ਕਾਰਾਂ ਗੱਡੀਆਂ ਉੱਪਰ ਕੇਸਰੀ ਨਿਸ਼ਾਨ ਜ਼ਰੂਰ ਝੁਲਾਏ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਏ ਕਿ ਪੰਥ ਸਾਰਾ ਇਸ ਸੋਚ ਦੇ ਨਾਲ ਹੀ ਹੈ। ਭਾਵੇਂ ਕਿ ਇੱਥੇ ਰਹਿੰਦਿਆਂ ਆਪਾਂ ਇਹ ਆਪਣੀ ਜੋ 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 ਨਿਸ਼ਾਨ ਘਰ ਲਾ ਕੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਹਾਕਮਾਂ ਨੂੰ ਤਾਂ ਸੁਨੇਹਾ ਕੋਈ ਨਹੀਂ ਮਿਲ ਸਕਦਾ, ਪਰ ਫਿਰ ਵੀ ਹੋ ਸਕਦਾ ਹੈ ਇਹ ਸਾਡੇ ਅੰਦਰ ਨੂੰ ਸੁਨੇਹਾ ਮਿਲ ਜਾਏ ਕਿ ਸਾਡੀ ਢਹਿੰਦੀ ਕਲਾ ਮੁੜ ਚੜ੍ਹਦੀ ਕਲਾ 'ਚ ਬਦਲ ਜਾਵੇ। ਇਸ ਕਰਕੇ ਬੇਨਤੀ ਹੈ ਕਿ ਬਾਹਰ ਮੇਜ਼ ਉੱਪਰ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਉੱਥੋਂ ਨਿਸ਼ਾਨ ਸਾਹਿਬ ਛੋਟੇ ਛੋਟੇ ਬਣਾ ਕੇ ਰੱਖੇ ਹਨ, ਜ਼ਰੂਰ ਇੱਕ ਇੱਕ ਦੋ ਦੋ ਜਿੰਨੇ ਵੀ ਚਾਹੁੰਦੇ ਹੋ ਜ਼ਰੂਰ ਆਪਣੇ ਘਰਾਂ ਨੂੰ ਲੈ ਕੇ ਜਾਣੇ ਜੀ, ਤੇ ਤਾਂ ਕਿ ਆਪ ਜਦ ਤੱਕ ਭਾਈ ਸਾਹਿਬ ਜੀ ਦਾ ਨਾਲ ਜੋ ਇਹ ਉਹਨਾਂ ਦੀ ਕੈਦ ਹੈ ਤਦ ਤੱਕ ਉਹ ਉੱਥੇ ਲੱਗੇ ਰਹਿਣ ਤਾਂ ਆਪਣੇ ਘਰਾਂ ਉੱਪਰ। ਹਾਂਜੀ, ਤੇ ਇਸ ਤੋਂ ਉਪਰੰਤ ਮੈਂ ਹੁਣ ਅਖੀਰੇ ਬੁਲਾਰੇ ਨੇ ਆਪਣੇ ਕੋਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਆਪ ਜੀ ਨਾਲ 5-7 10 ਮਿੰਟਾਂ ਲਈ ਆਪਣੇ ਵਿਚਾਰ ਸਾਂਝੇ ਕਰਨੇ ਹਨ। ਤੇ ਇਸ ਦੇ ਨਾਲ ਹੀ ਇੱਕ ਹੋਰ ਬੇਨਤੀ ਹੈ ਕਿ ਪ੍ਰਬੰਧਕ ਸੱਜਣਾ ਵੱਲੋਂ ਆਪਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਆਪਾਂ ਜੋ ਅਗਲਾ ਪ੍ਰੋਗਰਾਮ ਹੈ ਅਗਲੇ ਸ਼ੁੱਕਰਵਾਰ ਸ਼ਨੀਚਰ ਐਤਵਾਰ ਦਾ, ਉਸ ਬਾਰੇ ਵਿਚਾਰਾਂ ਕਰਨੀਆਂ ਹਨ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਵੀ ਸੱਜਣ ਇੱਥੇ ਆਪਣਾ ਸਮਾਂ ਕੱਢ ਸਕਦੇ ਹਨ ਉਹ ਜ਼ਰੂਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਲੰਗਰ ਛਕ ਕੇ ਜ਼ਰੂਰ ਇੱਥੇ ਹੀ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।